ਹਾਂਜੀ ਪ੍ਰਧਾਨ ਜੀ, ਅੱਜ ਪਿੰਡ ਚੇਲਾ ਦੇ ਵਿੱਚ ਪਹੁੰਚੇ ਜੇ ਤੇ ਅ, ਕਿਹਦੇ ਸਬੰਧ ਦੇ ਵਿੱਚ ਇੱਥੇ ਅੱਜ ਆਏ ਤੁਸੀਂ?
ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਅਗਵਾਈ ਕਰ ਰਹੇ ਦਾਸ, ਔਰ ਕਾਫੀ ਵਿਚਾਰ ਚਰਚਾ ਹੋਈ ਇੱਥੇ। ਆਪਣੇ ਪਹਿਲਾਂ ਤੋਂ ਹੀ ਪੁਰਾਣੇ ਕਿਸਾਨ ਆ ਜਿਹੜੇ ਦੋ ਹਜ਼ਾਰ ਕਰੀਬ ਚਾਰ ਤੋਂ ਸ਼ੁਰੂ ਹੋਏ ਸੀ, ਔਰ ਉਸ ਤੋਂ ਬਾਅਦ ਕੁਝ ਥੋੜ੍ਹਾ ਜਿਹਾ ਗੈਪ ਰਿਹਾ ਕਿ ਜਿਹੜਾ ਅੱਜ ਫਿਰ ਪੁਰਾਣੇ ਸਾਥੀ ਆਪਣੇ ਨਾਲ ਸਾਰੇ ਇਕੱਠੇ ਹੋਏ ਆ, ਜਿਹਦੇ ਵਿੱਚੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਨਾਂ ਤੇ ਇੱਥੇ ਪਿੰਡ ਦੀ ਇਕਾਈ ਦਾ ਸਰਦਾਰ ਸੁਖਦੇਵ ਸਿੰਘ ਜੀ ਜਿਹੜਾ ਪ੍ਰਧਾਨ ਚੁਣਿਆ ਗਿਆ। ਉਹਦੇ ਨਾਲ ਗਿਆਰਾਂ ਮੈਂਬਰੀ ਕਮੇਟੀ ਆ, ਜਿਵੇਂ ਦਲਜੀਤ ਸਿੰਘ ਆ, ਪ੍ਰਤਾਪ ਸਿੰਘ ਕੋਟਲੀ ਆ, ਔਰ ਅ, ਜਨਰਲ ਸੈਕਟਰੀ ਚਰਨਜੀਤ ਸਿੰਘ, ਬਾਜ ਸਿੰਘ, ਮਹਿਲ ਸਿੰਘ, ਪਲਵਿੰਦਰ ਸਿੰਘ, ਸਰਬਜੀਤ ਸਿੰਘ, ਲਖਵੀਰ ਸਿੰਘ, ਕਰਮਜੀਤ ਸਿੰਘ, ਕਾਜ ਸਿੰਘ। ਇਹ ਗਿਆਰਾਂ ਮੈਂਬਰੀ ਕਮੇਟੀ ਵਿੱਤ ਕਮੇਟੀ ਤੋਂ ਲੈ ਕੇ ਸਾਰੀ ਜਿਹੜੀ ਉਹ ਉਹਦੀ ਚੋਣ ਹੋਈ ਆ, ਔਰ ਜਥੇਬੰਦੀ ਦੇ ਕੁੰਬੇ ਦੇ ਵਿੱਚ ਵਾਧਾ ਹੋਇਆ। ਔਰ ਉਹਦੇ ਨਾਲ ਨਾਲ ਜੋ ਪਿੰਡ ਦੇ ਵਿੱਚ ਇੱਥੇ ਕੋਈ ਆਦ ਵਿਵਾਦ ਚੱਲਦਾ ਵਾ ਜਾਂ ਹੋਰ ਵੀ ਚੱਲਦਾ, ਉਹਦੀ ਵੀ ਸਾਰੀ ਵਿਚਾਰ ਚਰਚਾ ਹੋਈ ਆ। ਔਰ ਇਹ 'ਤੇ ਫੈਸਲਾ ਲਿਆ ਗਿਆ ਕਿ ਜਥੇਬੰਦੀ ਜਿਹੜੀ ਆ ਔਰ ਇਹ ਟੀਮ ਸਾਰੀ ਆ ਜਿਹੜੀ ਵੀ ਪਿੰਡ ਪ੍ਰਤੀ ਔਰ ਪੰਜਾਬ ਪ੍ਰਤੀ, ਦੇਸ਼ ਪ੍ਰਤੀ ਇਹ ਇੱਕ ਚੰਗਾ ਸੁਨੇਹਾ ਲੈ ਕੇ ਔਰ ਪਿੰਡ ਤੋਂ ਉੱਪਰ ਉੱਠ ਕੇ ਔਰ ਚੰਗੇ ਕੰਮ ਕਰਨ ਵਾਸਤੇ ਜਥੇਬੰਦੀ ਉੱਪਰ ਆਏਗੀ। ਇਹ ਪਿੰਡ ਤੋਂ ਚੇਲੇ ਤੋਂ ਸੁਖਦੇਵ ਸਿੰਘ ਹੋਣਾਂ ਵਿਸ਼ਵਾਸ ਦਿਵਾਇਆ। ਔਰ ਜਿਹੜਾ ਵੀ ਕੋਈ ਪਿੰਡਾਂ ਦੇ ਮਸਲੇ ਆ ਜਾਂ ਕੋਈ ਜ਼ਮੀਨਾਂ ਦੇ ਮਸਲੇ ਆ, ਉਹਦੇ ਤੇ ਸਾਰਾ ਕੁਝ ਲੇਖਾ ਜੋਖਾ ਵਿਚਾਰ ਚਰਚਾ ਕਰਕੇ ਔਰ ਸੱਚਾਈ ਦੇ ਆਧਾਰ ਤੇ ਜਿਹੜਾ ਵਾ ਇਹਦੇ ਤੇ ਧਿਆਨ ਦਿੱਤਾ ਜਾਊਗਾ। ਔਰ ਗਿਆਰਾਂ ਦਸੰਬਰ ਨੂੰ ਅ, ਧੰਨ ਧੰਨ ਅ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਬਕਾਲਾ ਔਰ ਉਹਨਾਂ ਦੀ ਸ਼ਹਾਦਤ ਨੂੰ ਔਰ ਉੱਥੇ ਯਾਦ ਕੀਤਾ ਜਾਊਗਾ, ਜਿਹਦੇ ਤੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਦੀਆਂ ਜਥੇਬੰਦੀਆਂ ਸਾਰੀਆਂ ਨਸਤ ਨਤਮਸਤਕ ਹੋਣਗੀਆਂ। ਔਰ ਉਦੋਂ ਅੱਗੇ ਹੋਰ ਵੀ ਜਿਹੜੇ ਕੋਈ ਮਸਲੇ ਆ, ਜਿਵੇਂ ਪੰਜਾਬ ਦੇ ਪ੍ਰੀਪੇਡ ਮੀਟਰ ਆ, ਜਾਂ ਇਸ ਵੇਲੇ ਸੈਂਟਰ ਜਿਹੜਾ ਵਾ ਉਹਨੇ ਹਰ ਇੱਕ ਸੂਬੇ ਤੋਂ ਜਿਹੜੀ ਸਹਿਮਤੀ ਮੰਗੀ ਆ ਕਿ ਬਿਜਲੀ ਦਾ ਅਦਾਰਾ ਜਿਹੜਾ ਵਾ ਉਹ ਕਾਰਪੋਰੇਟ ਘਰਾਣਿਆਂ ਵੱਲ ਨੂੰ ਜਾ ਰਿਹਾ। ਹੋਰ ਬੜੇ ਵੱਡੇ ਮਸਲੇ ਆ ਜਿਹੜੇ ਪੂਰੇ ਜਿਹੜੇ ਪੰਜਾਬ ਦੇ ਔਰ ਭਾਰਤ ਦੇ, ਉਹਨਾਂ ਵਾਸਤੇ ਵੀ ਇਹਨਾਂ ਨੇ ਵਿਸ਼ਵਾਸ ਦਿਵਾਇਆ। ਪਰ ਆਉਣ ਵਾਲੇ ਸਮੇਂ 'ਚ ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵਿਸ਼ਵਾਸ ਦਿਵਾਉਂਦੇ ਵੀ ਜੋ ਵੀ ਸੱਚਾਈ ਦਾ ਇਸ ਪਿੰਡ ਦੇ ਵਿੱਚ ਮਸਲਾ ਹੋਊਗਾ, ਉਹਦਾ ਮਸਲਾ ਜਿਹੜਾ ਵਾ ਮੋਢੇ ਨਾਲ ਮੋਢਾ ਲਾ ਕੇ ਔਰ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ 'ਚ ਕਾਮਯਾਬ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਅਸੀਂ ਤਾਂ ਬਾਬੇ ਵੀਰ ਸਿੰਘ ਦੇ ਘਰ ਦੇ ਕੂਕਰ ਹਾਂ ਤੇ ਜਿੱਥੇ ਲੋੜ ਪਊਗੀ ਨਾ ਸੰਗਤ ਦੇ ਵਿੱਚ, ਅਸੀਂ ਉੱਥੇ ਡਟ ਕੇ ਖਲੋਵਾਂਗੇ ਤੇ ਜੋ ਵੀ ਕਾਰੋਬਾਰ ਨਾਲ ਸੰਗਤ ਦੇ ਸਾਨੂੰ ਹੁਕਮ ਹੋਊਗਾ, ਉਹ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।